ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨਸ ਨੂੰ ਲੈ ਕੇ, ਕਿਉਂਕਿ 21 ਤਰੀਕ ਨੂੰ ਨਵੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਚੁਣਾਵ ਹੋਣ ਜਾ ਰਿਹਾ ਔਰ ਤਿੰਨ ਪਾਰਟੀਆਂ ਮੂਲਤਾ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਥ੍ਰੀ ਕਾਰਨਰ ਕੰਟੈਸਟ ਹੈ। ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ 'ਚ ਵੀ ਸਰਕਾਰ ਰਹੀ, ਮਿਲੀ ਜੁਲੀ ਸਰਕਾਰ ਸੀ। ਜਲੰਧਰ ਦੀ ਕਾਰਪੋਰੇਸ਼ਨ ਭਾਰਤੀ ਜਨਤਾ ਪਾਰਟੀ ਕੋਲ ਸੀ 5 ਸਾਲ। ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਦਾ ਮੇਅਰ ਸੀ ਇੱਥੇ 5 ਸਾਲ ਔਰ 3 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਜਿਹੜਾ ਕੰਪਨੀ ਬਾਗ ਹੈ ਔਰ ਜਿਹੜੇ 5 ਸਾਲ 2007 ਤੋਂ ਸੀਗੇ, ਮੇਰੇ ਨਾਲ ਰਕੇਸ਼ ਰਠੌਰ ਜੀ ਬੈਠੇ, ਉਸ ਵਕਤ ਮੇਅਰ ਸੀ ਔਰ ਮੇਰੇ ਕੋਲ ਪਾਰਟੀ ਨੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਦਿੱਤੀ। ਔਰ ਇਸ ਪਾਰਕ, ਜਿਹੜਾ ਪਾਰਕ ਹੈ ਕੰਪਨੀ ਬਾਗ, ਇਹ ਰੀਡਿਜ਼ਾਈਨ, ਰੀਡਿਵੈਲਪ ਕੀਤਾ ਗਿਆ ਭਾਰਤੀ ਜਨਤਾ ਪਾਰਟੀ ਦੇ ਜਦੋਂ ਕਾਰਪੋਰੇਸ਼ਨ ਸੀ। ਤੁਹਾਨੂੰ ਥੋੜਾ ਜਿਹਾ ਇਤਿਹਾਸ ਕੰਪਨੀ ਬਾਗ ਦਾ ਦੱਸ ਦਵਾਂ। ਜਦੋਂ ਐਮਰਜੈਂਸੀ ਸੀਗੀ, ਇੱਥੇ ਅੰਬ ਦੇ ਬੂਟੇ ਹੁੰਦੇ ਸੀਗੇ, ਸ਼ਤੂਤ ਦੇ ਇੱਥੇ ਸੀਗੇ, ਫਿਰ ਖਜੂਰਾਂ ਸੀਗੀਆਂ, ਦੋ ਬੂਟੇ ਵੱਡੇ ਹੁੰਦੇ ਸੀਗੇ ਔਰ ਸਾਰੇ ਜਿਹੜਾ ਠੇਕਾ ਦੇ ਕੇ ਉਸ ਵਕਤ, ਹੁਣ ਤਾਂ ਦੁਨੀਆ 'ਚ ਨਹੀਂ ਹੈ, ਕਾਂਗਰਸੀ ਠੇਕੇਦਾਰ ਸੀਗੇ, ਸਾਰੇ ਦਰਖਤ ਕੱਟਦੇ ਸੀ। ਇਹ ਇਤਿਹਾਸ ਹੈ ਔਰ ਇਹ ਰੀਡਿਜ਼ਾਈਨ ਕੀਤਾ ਔਰ ਇਹਨੂੰ ਜੋ ਅੱਜ ਬਿਊਟੀਫਿਕੇਸ਼ਨ ਦੇਖ ਰਹੇ ਹਾਂ, ਇਹ ਭਾਰਤੀ ਜਨਤਾ ਪਾਰਟੀ ਦੀ ਕਾਰਪੋਰੇਸ਼ਨ ਸੀਗੀ ਉਦੋਂ। ਇਹ ਸਾਹਮਣੇ ਬਿਲਡਿੰਗ ਕਾਰਪੋਰੇਸ਼ਨ ਦੀ, ਇਹ ਵੀ ਕੰਪਲੀਟ ਭਾਰਤੀ ਜਨਤਾ ਪਾਰਟੀ ਵੇਲੇ ਹੋਈ ਹੈ ਔਰ ਇਹ ਠੀਕ ਹੈ ਕਿ ਸ਼ੁਰੂਆਤ ਉਦੋਂ ਕਾਂਗਰਸ ਵੇਲੇ ਹੋਈ, ਕੰਪਲੀਟ ਅਸੀਂ ਕਰਵਾਈ ਔਰ ਇਹਦੀ ਸ਼ੁਰੂਆਤ ਹੋਈ, ਕਾਰਪੋਰੇਸ਼ਨ ਸਾਡੀ ਸ਼ਿਫਟ ਹੋਈ ਹੈ।
ਸਾਥੀਓ, ਜੇ ਮੈਂ ਕਹਾਂ ਕਿ ਉਹ ਜਲੰਧਰ ਲਈ ਉਹ 5 ਸਾਲ ਗੋਲਡਨ ਪੀਰੀਅਡ ਸੀ, ਗੋਲਡਨ ਪੀਰੀਅਡ। 100 ਕਰੋੜ ਰੁਪਈਆ ਕਾਰਪੋਰੇਸ਼ਨ ਨੂੰ ਦਿੱਤਾ ਗਿਆ ਔਰ ਕੋਈ ਮੁਹੱਲਾ, ਕੋਈ ਗਲੀ ਐਸੀ ਨਹੀਂ ਹੈ ਜਿੱਥੇ ਵਿਕਾਸ ਕਾਰਜ ਨਾ ਹੋਇਆ ਹੋਵੇ, ਸੜਕਾਂ ਨਾ ਬਣੀਆਂ। ਇੰਟਰਲੌਕਿੰਗ ਟਾਈਲਸ ਫਸਟ ਟਾਈਮ ਪੰਜਾਬ ਦੇ ਵਿੱਚ ਉਦੋਂ ਹੀ ਇੰਟਰੋਡਿਊਸ ਕੀਤੇ ਗਏ। ਔਰ ਹਾਲਾਤ ਇਹ ਸੀਗੇ ਕਿ ਠੇਕੇਦਾਰ ਦੀ ਕਪੈਸਿਟੀ ਨਹੀਂ ਹੁੰਦੀ ਸੀ। ਅਗਲੇ ਨੂੰ ਕਹੀਦਾ ਸੀ, "ਭਾਈ, ਤੁਸੀਂ ਪੈਸੇ ਚੱਕੋ, ਤੁਸੀਂ ਕੰਮ ਕਰੋ।" ਕਹਿੰਦੇ, "ਸਾਡੀ ਕਪੈਸਿਟੀ ਨਹੀਂ।" ਔਰ ਉਹ ਪੈਸੇ ਆਪਟੀਮਮ ਯੂਟਿਲਾਈਜੇਸ਼ਨ ਹੋਈ ਔਰ ਪੈਸਾ 100 ਕਰੋੜ ਵੀ ਖਤਮ ਨਹੀਂ ਹੋਇਆ। 500 ਕਰੋੜ ਰੁਪਈਆ ਅਸੀਂ ਇਸ ਤੋਂ ਇਲਾਵਾ ਖਰਚਿਆ ਸੀਵਰੇਜ, ਵਾਟਰ ਸਪਲਾਈ ਦੇ ਲਈ, ਜਿਹੜੀਆਂ ਬੇਸਿਕ ਅਮੈਨਿਟੀਜ਼ ਹੈਗੀਆਂ ਉਹ ਦੇਣ ਦੇ ਲਈ ਜਲੰਧਰ ਸ਼ਹਿਰ 'ਚ। 1947 ਤੋਂ ਬਾਅਦ, ਹਾਲਾਂਕਿ 77 ਚ ਬੜਿੰਗ, ਕੰਨੋਵਾਲੀ, ਟਾਕੀ ਪਿੰਡ, ਢਿਲਵਾਂ, ਚੋਕਾਂ, ਇਹ 77 ਚ ਮਿਊਨਿਸਪਲ ਕਾਰਪੋਰੇਸ਼ਨ ਚ ਆ ਗਿਆ, ਪਰ ਬੇਸਿਕ ਫੈਸਿਲਿਟੀਜ਼ ਮਿਲੀਆਂ 2009 ਤੋਂ, ਉਦੋਂ ਕਾਰਪੋਰੇਸ਼ਨ ਜਲੰਧਰ ਦੀ ਸੀ। ਇਸ ਤੋਂ ਇਲਾਵਾ ਆ ਜਿਹੜੀ ਤੁਸੀਂ ਸੈਂਟਰਲ ਵਰਜ ਦੇਖ ਰਹੇ ਹੋ, 10 ਕਰੋੜ ਰੁਪਈਆ ਦਿੱਤਾ ਸੀਗਾ ਸੈਂਟਰਲ ਵਰਜ ਲਈ। ਔਰ ਤੁਸੀਂ ਇਹ ਦੇਖੋ ਕਿ ਕਿਤੇ ਕਿਸੇ ਨੇ ਹਥੌੜੇ ਮਾਰ ਕੇ ਤਾਂ ਤੋੜੀ ਹੋਣੀ ਹੈ, ਉਹ ਤਾਂ ਇਹਦਾ ਅੱਜ ਤੱਕ ਬਾਲ ਬਾਂਕਾ ਨਹੀਂ ਹੋਇਆ। ਸੈਂਟਰਲ ਵਰਜ ਨੂੰ 10-11 ਸਾਲ ਹੋ ਗਏ। ਔਰ ਫਿਰ BMC ਚੌਂਕ ਫਲਾਈਓਵਰ 20 ਕਰੋੜ ਰੁਪਈਆ ਦਿੱਤਾ ਅਸੀਂ ਇਹਦਾ ਨਿਰਮਾਣ ਕਰਨ ਲਈ। 30 ਕਰੋੜ ਨਾਲ ਖਾਲਸਾ ਕਾਲਜ ਦਾ ਫਲਾਈਓਵਰ ਬਣਿਆ। ਦਮੋਰੀਆ ਪੁਲ, ਇਹ 97-98 ਚ 10 ਕਰੋੜ ਨਾਲ ਸ਼ੁਰੂਆਤ ਕੀਤੀ ਸੀਗੀ। ਫਿਰ ਕਾਂਗਰਸੀ ਸਰਕਾਰ ਆਈ, ਕੰਪਲੀਟ ਨਹੀਂ ਹੋਇਆ। ਮੈਂ ਜਦੋਂ ਫਿਰ ਲੋਕਲ ਗਵਰਨਮੈਂਟ ਮਿਨਿਸਟਰੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਕੋਲ ਆਈ, ਮਿਲੀ ਜੁਲੀ ਸਰਕਾਰ ਸੀ ਅਕਾਲੀ ਦਲ ਨਾਲ, ਤਾਂ ਉਸ ਵਕਤ 4 ਕਰੋੜ ਰੁਪਈਆ ਦਿੱਤਾ ਤੇ ਕੰਪਲੀਸ਼ਨ ਹੋਈ ਦਮੋਰੀਆ ਪੁਲ ਦੀ। ਔਰ ਜੋਤੀ ਚੌਂਕ ਤੋਂ ਲੱਗ ਕੇ ਜੇਲ੍ਹ ਚੌਂਕ ਤੱਕ ਤੁਸੀਂ ਇਹ ਦੇਖੋ ਕਿ ਵੀ ਅੱਜ ਟ੍ਰੈਫਿਕ ਸਮੂਥ ਚੱਲਦਾ, ਭਾਵੇਂ ਕੰਜਸਟਡ ਹੋਵੇ, ਹੌਲੀ ਹੌਲੀ ਮੂਵ ਕਰਦਾ, ਰੁਕਾਵਟ ਨਹੀਂ ਹੁੰਦੀ। ਉਹਦਾ ਕਾਰਨ ਹੈ ਜਿਹੜੀ ਸੈਂਟਰਲ ਵਰਜ ਬਣੀ, ਉਸ ਤੋਂ ਪਹਿਲਾਂ ਅਸੀਂ ਇਲੈਕਟ੍ਰੀਕਲ ਵਾਇਰਸ ਉੱਤੇ 75 ਲੱਖ ਰੁਪਈਆ ਦਿੱਤਾ, ਉਹਨੂੰ ਅਸੀਂ ਸਟ੍ਰੀਮਲਾਈਨ ਕੀਤਾ। ਸੋ ਇਹ ਮੋਟੇ ਤੌਰ ਤੇ ਮੈਂ ਕਹਾਂਗਾ ਕਿ ਇਹ ਭਾਰਤੀ ਜਨਤਾ ਪਾਰਟੀ ਦੀ ਕਾਰਪੋਰੇਸ਼ਨ ਸੀਗੀ। ਇਹ ਅਸੀਂ ਆਪਣੀ ਰਿਪੋਰਟ ਕਾਰਡ ਜਿਹੜੀ ਹੈ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਔਰ ਗੋਲਡਨ ਪੀਰੀਅਡ ਸੀਗਾ, ਇਹ ਮੇਅਰ ਸੀਗੇ ਰਕੇਸ਼ ਜੀ, ਔਰ ਸਾਰੀ ਜਿਹੜੀ ਹੈਗੀ ਹੈ ਇੱਥੇ ਡਿਵੈਲਪਮੈਂਟ ਕੀਤੀ ਹੈ ਇੱਥੇ। ਔਰ 5 ਸਾਲ ਕਾਂਗਰਸ ਦੀ ਕਾਰਪੋਰੇਸ਼ਨ, ਠੀਕ ਹੈ ਨਾ? ਕੋਈ ਉਪਲਬਧੀ, ਮੈਂ ਤੁਹਾਨੂੰ ਇਨਵਾਈਟ ਕਰਾਂਗਾ ਕਿ ਜਿਸ ਤਰ੍ਹਾਂ ਮੈਂ ਅੱਜ ਆਪਣੇ ਮੇਅਰ ਨਾਲ ਬੈਠ ਕੇ ਇਕੱਠੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹ ਵੀ ਆਪਣੀ ਇੱਕ ਪ੍ਰੈਸ ਕਾਨਫਰੰਸ ਕਰਨ ਆਪਣੇ ਮੇਅਰ ਨੂੰ ਨਾਲ ਬਿਠਾ ਕੇ, ਉਹਨੂੰ ਬਿਠਾ ਕੇ ਕਰਨ, ਆਪਣਾ ਰਿਪੋਰਟ ਕਾਰਡ ਦੱਸਣ ਕਿ ਉਹਨਾਂ ਨੇ ਕੀ ਕੀਤਾ, ਉਹ ਉਸੇ ਜਗ੍ਹਾ ਤੇ ਕਰਨ ਜਿਹੜੀ ਗੱਲ ਉਹਨਾਂ ਨੇ ਡਿਵੈਲਪ ਕੀਤੀ ਹੋਵੇ। ਕਿਉਂ ਜੀ? ਮੈਂ ਇਸੇ ਲਈ ਇੱਥੇ ਕੀਤੀ ਹੈ ਪ੍ਰੈਸ ਕਾਨਫਰੰਸ ਕਿ ਵੀ ਭਾਈ, हाथ कंगन को आरसी क्या, पढ़े लिखे को फारसी क्या। ਔਰ ਅੱਜ ਜੇ ਤੁਸੀਂ ਕਹੋ ਕਿ ਵੀ ਕਾਂਗਰਸ ਦੇ 5 ਸਾਲਾਂ 'ਚ ਕੀ ਉਪਲਬਧੀ ਹੈ, ਸਮਾਰਟ ਸਿਟੀ ਲਈ 1000 ਕਰੋੜ ਰੁਪਈਆ ਆਇਆ, ਲੇਕਿਨ ਉਹ ਕਿੱਥੇ ਗਿਆ? ਉਹ ਘੁਟਾਲਾ ਹੋਇਆ। ਐਕਸਪਲੇਨ ਕਰਨ। ਇਹ ਕਾਂਗਰਸ ਦੀ ਗੱਲ ਹੈ ਕਿ ਕਾਂਗਰਸ ਵੀ ਚੁਣਾਵ ਲੜ ਰਹੀ। ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਅਸੀਂ। ਆਮ ਆਦਮੀ ਪਾਰਟੀ ਨੂੰ ਲਗਭਗ 3 ਸਾਲ ਹੋ ਗਏ। ਉਹਨਾਂ ਨੇ ਕੀਤਾ ਕੀ ਹੈ ਕਿ ਬਈ ਹੁਣ ਨਵੇਂ-ਨਵੇਂ ਪ੍ਰਧਾਨ ਬਣ ਗਏ ਇਸੇ ਸਾਲ 'ਚ, ਅਮਨ ਅਰੋੜਾ ਜੀ। ਹਾਂਜੀ, ਉਹਨਾਂ ਨੇ ਆਂਦਿਆਂ ਕਿਹਾ ਜੀ, ਲਓ ਜੀ, ਕਹਿੰਦਾ ਜੀ ਅਸੀਂ ਪੰਜ ਗਰੰਟੀਆਂ ਦੇ ਰਹੇ ਹਾਂ, ਪੰਜ ਗਰੰਟੀਆਂ ਦੇ ਰਹੇ ਹਾਂ, 100 ਬੱਸਾਂ ਕਹਿੰਦੇ ਜਲੰਧਰ 'ਚ ਇਲੈਕਟ੍ਰਿਕ ਚਲਾਵਾਂਗੇ, ਅਨਇੰਟਰਪਟਡ ਸਪਲਾਈ ਦੇਵਾਂਗੇ, ਗਾਰਬੇਜ ਚੱਕਾਂਗੇ, ਠੀਕ ਹੈ ਨਾ? ਪੰਜ ਗਰੰਟੀਆਂ ਦਿੱਤੀਆਂ। ਮੈਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ 3 ਸਾਲ ਹੋ ਗਏ, ਠੀਕ ਹੈ ਜੀ, ਸਰਕਾਰ ਨੂੰ, ਉਹ ਜਿਹੜੀਆਂ 22 ਚ ਗਰੰਟੀਆਂ ਦਿੱਤੀਆਂ ਸੀ, ਉਹਦਾ ਕੀ ਬਣਿਆ? ਪਹਿਲਾਂ ਉਹ ਤਾਂ ਪੂਰੀਆਂ ਕਰ ਲਓ। ਅੱਜ ਤੁਸੀਂ ਦੇਖੋ ਸਾਥੀਓ, ਕਿ ਬਈ ਵਾਅਦੇ ਤਾਂ ਕਰਤੇ ਕਿ ਵੀ CCTV ਲਗਾਵਾਂਗੇ, ਇਹ ਕਰ ਲਵਾਂਗੇ, ਲੇਕਿਨ ਜੋ ਕਾਰਗੁਜ਼ਾਰੀ ਉਹਨਾਂ ਨੇ ਜਿਹੜੀਆਂ ਪਹਿਲੀਆਂ ਗਰੰਟੀਆਂ ਸੀਗੀਆਂ ਉਹਦਾ ਕੀ ਬਣਿਆ? ਹੁਣ ਤੁਸੀਂ ਦੇਖੋ, ਮੈਂ 22 ਦਾ ਜਿਹੜਾ ਮੈਨੀਫੈਸਟੋ ਹੈ ਨਾ, ਉਹਦੇ 'ਚ ਇੱਕ ਗੱਲ ਛੋਟੀ ਜਿਹੀ ਕਹੀ। ਕੀ ਕਹਿੰਦੇ? ਕਹਿੰਦੇ 5 ਰੁਪਏ ਦੀ ਅਸੀਂ ਆਮ ਆਦਮੀ ਪਾਰਟੀ ਦੀ ਰਸੋਈ ਹਰ ਇੱਕ ਡਿਸਟ੍ਰਿਕਟ 'ਚ ਚਲਾਵਾਂਗੇ। ਹਾਂਜੀ, ਅੱਜ 3 ਸਾਲ ਹੋ ਗਏ ਮਹਾਰਾਜ, ਉਹ ਗਰੰਟੀ ਦਾ ਕੀ ਬਣਿਆ ਅਮਨ ਅਰੋੜਾ ਜੀ? ਹੈਂ? ਤੁਸੀਂ ਪਹਿਲਾਂ ਜਿਹੜੀਆਂ ਦਿੱਤੀਆਂ ਹੋਈਆਂ ਗਰੰਟੀਆਂ, ਫੇਰ ਕਹਿੰਦੇ ਸੀਗੇ ਹਾਂ ਭੈਣਾਂ ਲਈ, ਆ ਭੈਣਾਂ ਇੱਥੇ ਬੈਠੀਆਂ, ਕੀ ਵਾਅਦਾ ਕੀਤਾ ਸੀ, ਕੀ ਗਰੰਟੀ ਦਿੱਤੀ ਸੀ? 1000 ਰੁਪਈਆ, 1000 ਰੁਪਈਆ ਦਵਾਂਗੇ, ਤੇ ਹੁਣ ਕਿੰਨਾ ਹੋ ਗਿਆ? ਹੈਂ? 36,000 ਰੁਪਈਆ ਹੋ ਗਿਆ। ਤੇ ਧੇਲਾ ਨਹੀਂ ਆਇਆ ਉਹ ਗਰੰਟੀ ਦਾ। ਤੇ ਜੇ ਵਿਆਜ ਪਾ ਲਈਏ ਤੇ ਕੀ ਹੋ ਗਿਆ? 50,000 ਰੁਪਈਆ। ਤੇ ਮੈਂ ਤਾਂ ਭੈਣਾਂ ਨੂੰ ਵੀ ਕਹਾਂਗਾ ਕਿ ਜਦੋਂ ਕੋਈ ਆਵੇ ਆਮ ਆਦਮੀ ਪਾਰਟੀ ਦਾ, ਉਹਨੂੰ ਕਹੋ ਸਾਡਾ ਹੱਕ ਇੱਥੇ ਰੱਖ। ਔਰ 25 ਲੱਖ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਗਰੰਟੀ ਦਿੱਤੀ ਸੀ। ਪੰਜ ਗਰੰਟੀਆਂ ਸੀਗੀਆਂ ਉਹਨਾਂ ਦੀਆਂ। ਔਰ ਇਸੇ ਤਰ੍ਹਾਂ ਉਹਨਾਂ ਨੇ old age pension, handicapped pension 2500 ਰੁਪਈਆ ਪਰ ਮੰਥ ਵਧਾਉਣ ਦਾ ਵਾਅਦਾ ਕੀਤਾ ਸੀ, ਉਹ ਗਰੰਟੀ ਨਹੀਂ ਪੂਰੀ ਹੋਈ। ਠੀਕ ਹੈ ਨਾ ਜੀ? ਔਰ ਫੇਰ ਕਹਿੰਦੇ ਸੀਗੇ ਕਿ ਅਸੀਂ ਜਦੋਂ ਸਰਕਾਰ ਬਣੇਗੀ ਪੰਜਾਬ ਦੇ ਵਿੱਚ 2 ਮਹੀਨਿਆਂ ਦੇ ਅੰਦਰ ਅੰਦਰ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ। ਕਹਿੰਦੇ ਮਰਜ਼ बढ़ता ਗਿਆ ਜਿਉਂ ਜਿਉਂ ਦਵਾ ਕੀ। ਉਹ ਹੁਣ ਤਾਂ ਸਗੋਂ ਜ਼ਿਆਦਾ ਵੱਧ ਗਿਆ। ਫਿਰ ਭਗਵੰਤ ਮਾਨ ਉਹਨਾਂ ਨੇ ਇੱਕ ਫਾਰਮੂਲਾ ਲੱਭਿਆ ਐਤਕੀ। ਆ ਹੁਣੇ ਹੁਣੇ ਅੰਮ੍ਰਿਤਸਰ ਚ ਕੀਤਾ ਕਿ ਉੱਥੇ ਗਏ, ਕਹਿੰਦੇ ਜੀ ਲਓ ਜੀ, ਕਹਿੰਦੇ ਨਿਆਣੇ ਇਕੱਠੇ ਕਰ ਲਏ ਸਕੂਲ ਦੇ, ਸਕੂਲ ਗੋਇੰਗ ਚਿਲਡਰਨਸ, ਉਹਨਾਂ ਨੂੰ ਕਹਿੰਦੇ ਲਓ ਕਸਮ ਖਾਓ ਕਿ ਅਸੀਂ ਨਸ਼ਾ ਨਹੀਂ ਕਰਾਂਗੇ। ਮੈਂ ਕਿਹਾ ਭਾਈ ਇਹ ਬੱਚਿਆਂ ਨੂੰ ਕੀ ਪਤਾ ਹੋਣਾ ਨਸ਼ੇ ਦਾ, ਤੁਸੀਂ ਜੇ ਕਸਮ ਖਿਲਾਣੀ ਹੈ ਤੇ ਆਪਣੇ ਪੁਲਿਸ ਡਿਪਾਰਟਮੈਂਟ ਨੂੰ ਖਿਲਾਓ, ਪ੍ਰਸ਼ਾਸਨ ਨੂੰ ਖਿਲਾਓ ਜਾਂ ਵਿਧਾਇਕਾਂ ਨੂੰ ਖਿਲਾਓ, 92 ਵਿਧਾਇਕਾਂ ਨੂੰ, ਠੀਕ ਹੈ ਨਾ? ਤਾਂ ਸੋ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ, ਪਹਿਲੀਆਂ ਗਰੰਟੀਆਂ ਜਿਹੜੀਆਂ ਪੰਜ ਹੁਣ ਤੁਸੀਂ ਦੇ ਰਹੇ ਹੋ, ਪਹਿਲਾਂ ਸਾਨੂੰ ਪੁਰਾਣੀਆਂ ਗਰੰਟੀਆਂ ਦਾ ਹਿਸਾਬ ਕਿਤਾਬ ਦੇ ਦਿਓ। ਫਿਰ 3 ਸਾਲ ਤਾਂ ਤੁਹਾਡੇ ਬੀਤ ਗਏ, ਤੇ ਜਿਹੜਾ ਤੁਸੀਂ 100 ਬੱਸਾਂ ਦੀ ਗੱਲ ਕਰਦੇ ਹੋ, ਜੇ ਤੁਸੀਂ ਅਨਇੰਟਰਪਟਡ ਸਪਲਾਈ ਦੀ ਗੱਲ ਕਰਦੇ ਹੋ, CCTV ਦੀ, ਉਹ 2 ਸਾਲਾਂ 'ਚ ਕੀ ਕਰ ਲਓਗੇ? 3 ਸਾਲਾਂ 'ਚ ਤਾਂ ਕੁਝ ਕੀਤਾ ਨਹੀਂ। ਤੁਸੀਂ ਇਹ ਦੱਸ ਦਿਓ। ਤੇ ਵੈਸੇ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ, ਕਾਹਦੇ ਕੰਮ ਆਂਦਾ? ਤੇ ਉਹੀ ਹੈ ਨਹੀਂ ਜਲੰਧਰ ਸ਼ਹਿਰ 'ਚ।
ਉਹੀ ਹੈ ਨਹੀਂ। ਤਾਂ ਸੋ ਸਾਥੀਓ, ਅੱਜ ਮੈਂ ਜਲੰਧਰ ਦੀ ਜਨਤਾ ਨੂੰ ਅਪੀਲ ਕਰਾਂਗਾ ਕਿ ਪਰਫਾਰਮੈਂਸ ਬੇਸ ਤੇ, ਉਸ ਤੋਂ ਬਾਅਦ ਸੁਨੀਲ ਜੋਤੀ ਜੀ ਮੇਅਰ ਬਣੇ, ਉਹਨਾਂ ਨੇ ਇਸ ਕਾਰਜ ਨੂੰ ਅੱਗੇ ਵਧਾਇਆ। ਸੋ ਪਰਫਾਰਮੈਂਸ ਬੇਸ ਦੇ ਉੱਤੇ ਵੋਟ ਪਾਓ ਤਾਂ ਉਹ ਸਹੀ ਹੱਕਦਾਰ ਹੈਗੀ ਹੈ ਭਾਰਤੀ ਜਨਤਾ ਪਾਰਟੀ, ਔਰ ਭਾਰਤੀ ਜਨਤਾ ਪਾਰਟੀ ਦੀ ਕਾਰਪੋਰੇਸ਼ਨ ਬਣਾਓ, ਜਲੰਧਰ ਦਾ ਮੇਅਰ ਬਣਾਓ, ਫਿਰ ਜਿਹੜਾ ਹੈਗਾ ਗੋਲਡਨ ਪੀਰੀਅਡ ਦੁਬਾਰਾ ਜਿਹੜਾ ਲੈ ਕੇ ਆਓ। ਬਹੁਤ ਬਹੁਤ ਧੰਨਵਾਦ। ਤੁਸੀਂ ਕੋਈ ਸਵਾਲ ਕਰਨਾ ਤੇ ਦੱਸੋ।
ਦੀ ਸਥਿਤੀ ਬਣੀ ਹੋਈ ਹੈ, ਜਿਸ ਤਰ੍ਹਾਂ ਆਪਾਂ ਮੰਨ ਲਓ ਵਾਰਡ ਨੰਬਰ 60 ਕਹਿ ਲਈਏ ਜਾਂ ਕੁਛ ਵੀ, ਆਮ ਆਦਮੀ ਪਾਰਟੀ ਨੇ ਜਦੋਂ ਲਿਸਟ ਜਾਰੀ ਕੀਤੀ ਹੈ, ਉਹਦੇ ਵਿੱਚ ਕੁਝ ਕੈਂਡੀਡੇਟ ਸੀ, ਉਹਨਾਂ ਦਾ ਨਾਮ ਉਹਦੇ ਵਿੱਚ ਲਿਸਟ ਦੇ ਵਿੱਚ ਪਾਇਆ ਗਿਆ, ਉਸ ਤੋਂ ਬਾਅਦ ਕੱਟ ਦਿੱਤਾ ਗਿਆ। ਉਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਕੇ ਔਰ ਆਮ ਆਦਮੀ ਪਾਰਟੀ ਦੇ ਟਿਕਟਾਂ ਵੇਚਣ ਤੇ ਵੀ ਉਹਨਾਂ ਨੇ ਦੋਸ਼ ਲਾਏ ਆ, ਔਰ ਉਹਨਾਂ ਨੇ ਕਿਹਾ ਵੀ ਅਸੀਂ ਪੁਰਾਣੇ ਕਾਰਜਕਰਤਾ ਸੀ, ਜਿਨ੍ਹਾਂ ਨੂੰ ਕੰਮ ਕਰਨ ਦਾ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲੀ। ਉਹਨਾਂ ਦੇ ਵਿੱਚੋਂ ਇੱਕ ਦੀਪਕ ਜੀ ਸੀਗੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਬਹੁਤ ਇਲਜ਼ਾਮ ਲਗਾਏ। ਉਸ ਤੋਂ ਬਾਅਦ ਉਹਨਾਂ ਨੂੰ 82 ਨੰਬਰ ਤੋਂ ਉਹਨਾਂ ਨੂੰ ਜਿਹੜੀ ਟਿਕਟ ਦੇ ਦਿੱਤੀ ਗਈ। ਔਰ ਜੇਕਰ ਪੁੱਛਿਆ ਗਿਆ ਦੂਸਰੀ ਪਾਰਟੀ ਦੇ ਕੈਂਡੀਡੇਟ ਨੂੰ, ਉਹਨਾਂ ਨੇ ਕਿਹਾ ਜੀ ਉਹ ਪਾਰਟੀ ਦਾ ਨਿਰਣੇ ਸੀਗਾ, ਉਹਨਾਂ ਨੇ ਉਹਨੂੰ 82 ਨੰਬਰ ਤੋਂ ਦੂਜੇ ਨੂੰ ਦੇ ਦਿੱਤੀ। ਤੁਹਾਡਾ ਕੀ ਕਹਿਣਾ?
ਭਾਈ ਸਾਹਿਬ, ਗੱਲ ਇਹ ਹੈ, ਸਵਾਲ ਤਾਂ ਉਹਨਾਂ ਨੂੰ ਪੁੱਛੋ ਕਿ ਭਾਈ ਉਹਨਾਂ ਨੇ ਪੈਸੇ ਦਿੱਤੇ ਤੇ ਟਿਕਟ ਦਿੱਤੀ ਹੈ, ਦੂਜੇ ਨੂੰ ਚੁੱਪ ਕਰਾਉਣ ਲਈ ਟਿਕਟ ਦੇ ਦਿੱਤੀ ਹੈ। ਇਹ ਤਾਂ ਗੱਲ ਸਵਾਲ ਤਾਂ ਉਹਨਾਂ ਨੂੰ ਬਣਦਾ, ਸਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਸਵਾਲ ਪੁੱਛੋ ਜੀ।
ਵੱਡਾ ਸਵਾਲ ਲੋਕਾਂ ਦੇ ਦਿਲ ਦੇ ਵਿੱਚ ਇਹ ਹੈ, ਉਹਨਾਂ ਨੇ ਦੋਸ਼ ਲਾਇਆ ਸੀ ਕਿ ਜਿਹੜਾ ਦੂਸਰਾ ਕੈਂਡੀਡੇਟ ਹੈ ਉਹ ਅਨਲੀਗਲ ਆਥੋਰਾਈਜ਼ ਅਨਆਥੋਰਾਈਜ਼ ਕਲੋਨੀਆਂ ਕੱਟ ਕੇ ਉਹ ਪੈਸੇ ਲੈਂਦਾ। ਲੋਕ ਜਿਹੜੇ ਜੇ ਮੰਨ ਲਓ ਉਸ ਕੈਂਡੀਡੇਟ ਨੂੰ ਲੈ ਕੇ ਆਉਂਦੇ, ਲੋਕਾਂ ਦੇ ਮਨ 'ਚ ਇਹ ਸਵਾਲ ਆ, ਉਹ ਫਿਰ ਦੁਬਾਰਾ ਕੰਮ ਵਧੇਗਾ।
ਬਿਲਕੁਲ ਜੀ, ਕਾਰਪੋਰੇਸ਼ਨ ਨੂੰ, ਕਿਉਂਕਿ ਕਾਰਪੋਰੇਸ਼ਨ ਦਾ ਚੁਣਾਵ ਹੈਗਾ, ਜੋ ਐਟਲੀਸਟ ਕਾਰਪੋਰੇਸ਼ਨ ਨੂੰ ਜਿਹੜਾ ਹੈਗਾ ਇਹ ਗੱਲ ਦਾ ਨੋ ਡਿਊਜ਼ ਸਰਟੀਫਿਕੇਟ ਦੇਣ ਲੱਗਿਆਂ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਚੇਤਾਨਾ ਚਾਹੀਦਾ ਸੀਗਾ। ਨੋ ਡਿਊਜ਼ ਸਰਟੀਫਿਕੇਟ ਨਹੀਂ ਜਾਰੀ ਕਰਨਾ ਚਾਹੀਦਾ ਸੀਗਾ। ਜੋ ਇਲੀਗਲ ਕੋਲੋਨਾਈਜੇਸ਼ਨ ਕਰ ਰਹੀ ਹੈ, ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ।
ਕਾਲੀਆ ਜੀ, ਤੁਸੀਂ ਕਹਿ ਰਹੇ ਹੋ ਕਿ ਭਾਜਪਾ ਨੂੰ ਵੋਟ ਪਾਓ ਤੇ ਜਿੱਤ ਬਣਾਓ। ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ, ਕੱਲ੍ਹ ਵੀ ਇੱਕ ਖਬਰ ਲੱਗੀ ਆ, ਪਰਸੋਂ ਵੀ ਲੱਗੀ ਸੀ, ਵਾਰਡ ਨੰਬਰ 71 ਦੀ ਗੱਲ ਕਰੀਏ ਜਾਂ 42 ਦੀ ਗੱਲ ਕਰੀਏ, ਭਾਜਪਾ ਕਾਰਜਕਰਤਾ ਵੱਲੋਂ ਜਿਹੜੇ ਤੁਹਾਡੇ ਹੀ ਪੁਰਾਣੇ ਸਾਥੀ ਰਹਿ ਚੁੱਕੇ ਆ, ਉਹਨਾਂ ਦੇ ਜਿਹੜੇ ਆਜ਼ਾਦ ਖੜੇ ਨੇ, ਉਹਨਾਂ ਦੇ ਬੋਰਡ ਪਾੜੇ ਜਾ ਰਹੇ ਨੇ।
ਭਾਈ ਸਾਹਿਬ, ਗੱਲ ਇਹ ਹੈ ਕਿ ਮੈਂ ਤਾਂ ਆਪਣੇ ਵਿਕਾਸ ਦੇ ਉੱਤੇ ਗੱਲ ਕਰ ਰਿਹਾ, ਠੀਕ ਹੈ ਨਾ? ਕਾਂਗਰਸ ਤੇ ਵੀ ਚਾਹੁੰਦਾ ਕਿ ਵੀ ਆਪਣੇ ਜਿਹੜੀ ਕਰ ਰਹੇ ਹੋ ਨਾ, ਉਹਦੇ ਗੱਲ ਤੇ ਜਵਾਬ ਕਰੀਏ।
ਗੱਲ ਵਿਕਾਸ ਦੀ ਤੇ ਤੁਸੀਂ ਕਰ ਰਹੇ ਹੋ।
ਆਪਾਂ ਹੁਣ ਬੋਰਡ ਫਾੜੇ ਜਾ ਰਹੇ ਆ ਤਾਂ ਪ੍ਰਸ਼ਨ ਮੈਂ ਨਹੀਂ ਕਰ ਸਕਦਾ।
ਭਾਜਪਾ ਕਾਰਜਕਰਤਾ ਹੀ ਪਾੜ ਰਹੇ ਆ, ਉਹਦੀ ਵੀਡੀਓ ਵਾਇਰਲ।
ਭਾਈ ਸਾਹਿਬ, ਐਕਸ਼ਨ ਕਰੇਗੀ, ਜੋ ਸਰਕਾਰ ਕਰਦੀ ਕਰੇਗੀ, ਆਪਣਾ ਕੋਈ ਵਿੱਚ ਨਹੀਂ ਹੈ।
ਕਾਲੀਆ ਸਾਹਿਬ, ਇੱਕ ਸਵਾਲ ਹੈ।
ਹਾਂਜੀ।
ਬੀਜੇਪੀ ਡਿਸਟ੍ਰਿਕਟ ਦੀ ਟੀਮ, ਕੱਲ 12 ਬੰਦਿਆਂ ਦੀ ਲਿਸਟ ਆਂਦੀ ਹੈ, ਪਾਰਟੀ ਗਤੀ ਵਿਰੋਧੀ ਜਿਹੜੀਆਂ ਉਹਨਾਂ ਦੀਆਂ ਸੀਗੀਆਂ ਐਕਟੀਵਿਟੀਜ਼, ਉਹਨਾਂ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਪ੍ਰਦੀਪ ਖੁੱਲਰ ਹੋਣਾਂ ਦੀ ਵਾਪਸੀ ਹੋਈ ਹੈ, ਉਹਨਾਂ ਦੀਆਂ ਪਾਰਟੀ ਦੀਆਂ ਗਤੀਵਿਧੀਆਂ ਜੋ ਸੀਗੀਆਂ ਉਹ ਵਿਰੋਧੀ ਨਹੀਂ ਸੀਗੀਆਂ ਜਾਂ ਘੱਟ ਸੀਗੀਆਂ, ਜਿਹੜਾ ਦੁਬਾਰਾ ਉਹਨਾਂ ਨੂੰ ਜੁਆਇਨ ਕਰਾਇਆ ਗਿਆ?
ਭਾਈ ਸਾਹਿਬ, ਇਹ ਤਾਂ ਸਟੇਟ ਨੇ ਜ਼ਿੰਮੇਵਾਰੀ ਹੁੰਦੀ ਹੈ ਕਿਸੇ ਪਾਰਟੀ ਨੂੰ, ਕਿਸੇ ਵਿਅਕਤੀ ਨੂੰ ਜੇ ਕੱਢਿਆ ਜਾਂ ਵਾਪਸ ਲੈਣਾ, ਇਹ ਸਾਰੀਆਂ ਚੀਜ਼ਾਂ ਸਟੇਟ ਦਾ ਨਿਰਣੇ ਹੁੰਦਾ ਹੈ, ਠੀਕ ਹੈ ਨਾ? ਬਾਕੀ ਜਿੱਥੇ ਤੱਕ ਹੈਗਾ ਕਿ ਜਿਨ੍ਹਾਂ ਨੂੰ ਜਿਹੜੇ ਪਾਰਟੀ ਦੇ ਡਿਸਪਲਿਨਰੀ ਜਿਹੜਾ ਹੈਗਾ ਡਿਸਪਲਿਨ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਕੱਢ ਦਿੱਤਾ।
ਮੈਸੇਜ ਤਾਂ ਫਿਰ ਉਹੀ ਗਿਆ ਨਾ ਕਿ ਆਮ ਆਦਮੀ ਪਾਰਟੀ ਵਾਸਤੇ ਪ੍ਰਚਾਰ
ਸਵਾਲ ਭਾਈ ਸਾਹਿਬ,
ਪਰ ਉਹਨਾਂ ਉਹ ਕੱਢੇ ਬੰਦਿਆਂ ਚੋਂ ਕੁਝ ਬੰਦਿਆਂ ਨੇ ਤੁਹਾਡੇ ਤੇ ਵੀ ਆਰੋਪ ਲਾਇਆ ਵੀ ਤੁਸੀਂ ਵੀ ਟਿਕਟਾਂ ਵੇਚੀਆਂ।
ਵੀ ਕਰਦੇ ਰਹੇ, ਉਹਨਾਂ ਨੂੰ ਸੀਟ।
ਭਾਈ ਸਾਹਿਬ, ਗੱਲ ਇਹ ਹੈ, ਉਹ ਤਾਂ ਹੁਣ ਗੱਲ ਇਹ ਹੈ ਜਿਹੜਾ ਕੱਢਿਆ ਗਿਆ ਉਹਨੂੰ ਪਤਾ ਹੈ ਕਿ ਡਿਸਪਲਿਨ ਇਨਡਿਸਪਲਿਨ ਕੀਤਾ ਹੈ। ਹੁਣ ਅਸੀਂ ਮਾਫ ਕਰਨਾ, I am sorry to say, ਸਭ ਤੋਂ ਵੱਡਾ ਤਾਂ ਵੀ ਭਗਤ ਚੁੰਨੀ ਲਾਲ ਜੀ ਨੂੰ ਸਭ ਕੁਝ ਪਾਰਟੀ ਨੇ ਦਿੱਤਾ, ਸਭ ਕੁਝ ਕੀਤਾ, ਤੇ ਫਿਰ ਪਾਰਟੀ ਨਾਲ ਰਹਿਣਾ ਚਾਹੀਦਾ ਸੀਗਾ, ਨਾ ਕਿ ਆਪਾਂ।
ਬਟ ਤੁਸੀਂ ਐਕਸਪਲੇਨ ਕਰ ਸਕਦੇ ਹੋ ਭਗਤ ਚੁੰਨੀ ਲਾਲ ਦੀ ਪਰਸਨਲੀ ਕੀ ਪਾਰਟੀ ਵਿਰੋਧੀ ਗਤੀਵਿਧੀ?
ਨਹੀਂ, ਗਤੀਵਿਧੀ
ਬੇਟੇ ਦੀ ਹੈਗੀ, ਬੇਟੇ ਦੀ ਹੈਗੀ, ਮੈਂ ਭਗਤ ਚੁੰਨੀ ਲਾਲ ਜੀ ਨਾਲ ਪੁੱਛ ਰਿਹਾ।
ਗੱਲ ਇਹ, ਭਗਤ ਜੀ ਦਾ ਦੇਖੋ ਬੜਾ ਆਦਰ ਹੈ, ਸਾਡੇ ਪਾਰਟੀ ਸਨਮਾਨ ਹੈ, ਉਹਨਾਂ ਨੂੰ ਇੰਨਾ ਕੁਝ ਦਿੱਤਾ। ਫਿਰ ਹੈਗਾ ਕਿ ਆਪਣੀ ਫੋਟੋ ਲਾ ਕੇ ਜੇ ਪ੍ਰਚਾਰ ਤੁਸੀਂ ਪਾਰਟੀ ਦੇ ਖਿਲਾਫ ਕਰੋਗੇ ਤੇ ਉਹ ਭਾਈ ਸਾਹਿਬ, ਮੈਂ ਨਹੀਂ, ਮੇਰੀ ਗੱਲ ਨਹੀਂ ਸਮਝੇ।
ਨਹੀਂ, ਉਹ ਤਾਂ ਬੇਟੇ ਨੇ ਲਗਾ ਲਈ, ਫਾਦਰ ਕਿੱਥੇ ਨਹੀਂ ਫੀਲਡ 'ਚ ਆਏ?
ਜੇ ਫੋਟੋ ਲਗਾਉਣਾ ਵੀ ਜਿਹੜਾ ਅਲਾਉ ਕਰਨਾ ਹੁੰਦਾ ਹੈ ਨਾ, ਉਹ ਕਹਿੰਦੇ ਕਿ ਮੈਂ ਪਾਰਟੀ ਨਾਲ ਖੜਾ, ਫਿਰ ਗੱਲ ਖਤਮ ਹੈ। ਫਿਰ ਤਾਂ ਗੱਲ ਸੀਗਾ ਕਿ ਵੀ ਅਸੀਂ ਪਾਰਟੀ ਨਾਲ ਹੈਗੇ। ਜਦੋਂ ਇਹ ਤਾਂ ਚੀਜ਼ਾਂ ਤੁਸੀਂ ਇਹ ਦੇਖੋ ਕਿ ਵੀ ਸਾਡੇ ਤਾਂ ਹੁੰਦਾ ਸੀਗਾ ਪੁਰਾਣੇ ਸਮੇਂ ਦੇ ਵਿੱਚ, ਤਾਂ ਹੁਣ ਤਾਂ ਸਮੇਂ ਥੋੜਾ ਜਿਹਾ ਬਦਲ ਗਿਆ। ਉਹਦੇ ਹੁੰਦੇ ਸੀ ਸਾਡੇ ਰਿਸ਼ਤੇ ਖਤਮ ਹੋ ਗਏ ਸੀ, ਬੰਦੇ ਜਿਹੜਾ ਐਂਟੀ ਪਾਰਟੀ ਗਿਆ ਉਹਨੇ ਰਿਸ਼ਤਾ ਹੀ ਖਤਮ ਕਰਤਾ ਪਰਿਵਾਰ ਤੋਂ।
ਕਾਲੀਆ ਸਾਹਿਬ, ਇੱਥੇ ਵੀ ਸਵਾਲ ਹੈ ਫਿਰ। ਕਾਲੀਆ ਸਾਹਿਬ, ਫਿਰ ਇੱਥੇ ਵੀ ਸਵਾਲ ਹੈ, ਜਦੋਂ
ਕਾਲਿਆ ਜੀ, ਕਾਲਿਆ ਜੀ, ਇੱਕ
ਠੀਕ ਹੈ ਜੀ,
ਮਹਿੰਦਰ ਭਗਤ ਜੀ ਨੇ ਇਲੈਕਸ਼ਨ ਲੜਿਆ ਸੀ ਉਦੋਂ ਫਿਰ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਿਉਂ ਨਹੀਂ ਕੀਤਾ?
ਸਵਾਲ ਪੁੱਛਣਾ।
ਹੁਣ ਇਲੈਕਸ਼ਨ ਆ ਗਏ,
ਕਾਲਿਆ ਜੀ,
ਪਾਰਟੀ ਦਾ ਨਿਰਣੇ ਹੁੰਦਾ, ਜਿਹੜਾ ਨਿਰਣੇ ਕਰ ਲਿਆ।
ਉਦੋਂ ਭਗਤ
ਤੁਸੀਂ ਦੱਸ ਰਹੇ ਸੀ ਰਕੇਸ਼ ਰਠੌਰ ਜੀ ਦੇ ਮੇਅਰ ਹੁੰਦੇ ਹੋਏ ਬੜੇ ਵਿਕਾਸ ਦੇ ਕੰਮ ਕਰਾਏ, ਫਿਰ ਸੁਨੀਲ ਜੋਤੀ ਜੀ ਨੇ ਬੜੇ ਕੰਮ ਕਰਾਏ, ਤੇ ਫਿਰ ਆਪਾਂ ਸੀਟਾਂ ਜਿੱਤ ਨਹੀਂ ਪਾ ਰਹੇ, ਕੀ ਗੱਲ ਹੈ? ਤੇ ਹੁਣ ਤੋਂ 83 ਚੋਂ
ਚਲੋ ਕਈ ਫੈਕਟਰਸ ਹੁੰਦੇ ਆ। ਦੇਖੋ ਗੱਲ ਇਹ ਅਨੁਜ ਜੀ, ਕਈ ਫੈਕਟਰਸ ਹੁੰਦੇ ਆ। ਮੈਂ ਹੁਣ ਇਹ ਚੀਜ਼ਾਂ ਤਾਂ ਬਾਕੀ ਹੁੰਦਾ ਕਿ ਵੀ ਬੰਦੇ ਨੂੰ ਅੱਛਾ ਕੰਮ ਜਿਹੜਾ ਤੁਹਾਡੇ ਸਾਹਮਣੇ ਨਜ਼ਰ ਹੈ, ਮੇਰੀ ਗੱਲ ਉਸ ਗੱਲ ਨੂੰ ਕੰਟਰੋਵਰਟ ਕਰੋ ਕਿ ਵੀ ਜਿਹੜੀਆਂ ਗੱਲਾਂ ਮੈਂ ਕਹੀਆਂ ਉਹ ਤਾਂ ਫੈਕਟ ਹੈ ਨਾ। ਤੇ ਮੈਂ ਚਾਹੁੰਦਾ ਕਿ ਵੀ ਕਾਂਗਰਸ ਵੀ ਆਪਣੀ ਏਦਾਂ ਹੀ ਪ੍ਰੈਸ ਕਾਨਫਰੰਸ ਕਰੇ, ਜਿੱਥੇ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ ਉੱਥੇ ਉਹ ਬੈਠ ਕੇ ਕਰੇ।
ਤੁਸੀਂ ਤੁਹਾਨੂੰ ਕਿੰਨੀ ਉਮੀਦ ਹੈ 83 ਚੋਂ ਕਿੰਨੀਆਂ ਸੀਟਾਂ ਆ ਜਾਣਗੀਆਂ ਐਤਕੀ ਤੱਕ?
ਠੀਕ ਹੈ, ਮੈਂ ਕਿਹਾ ਜੀ ਮੈਂ ਤਾਂ ਅਪੀਲ ਕਰ ਰਿਹਾ ਕਿ ਕਾਰਪੋਰੇਸ਼ਨ ਭਾਰਤੀ ਜਨਤਾ ਪਾਰਟੀ ਬਣਾਈ ਹੈ ਔਰ ਗੋਲਡਨ ਪੀਰੀਅਡ ਲੈ ਕੇ ਆਈ ਹੈ। ਸੋ ਬਹੁਤ ਬਹੁਤ ਧੰਨਵਾਦ।
ਅੱਛਾ ਕਾਲੀਆ ਸਾਹਿਬ, ਇੱਕ ਸਵਾਲ ਅਖੀਰਲਾ, ਕੈਗ ਦੀ ਰਿਪੋਰਟ ਵਿੱਚ ਵੀ ਸਮਾਰਟ ਸਿਟੀ ਦਾ ਜਿਹੜਾ ਘੁਟਾਲੇ ਦਾ ਜ਼ਿਕਰ ਹੋ ਗਿਆ। ਅਕਸਰ ਕਈ ਵਾਰੀ ਅਸੀਂ ਸੁਣਦੇ ਵੀ ਹਾਂ ਕਾਨਫਰੰਸ 'ਚ ਘੁਟਾਲੇ ਦਾ ਜ਼ਿਕਰ ਹੁੰਦਾ, ਕਾਰਵਾਈ ਕਿਉਂ ਨਹੀਂ ਹੋ ਰਹੀ? ਸੈਂਟਰ ਦੀ ਏਜੰਸੀ ਨੇ ਆਡਿਟ ਕਰਤਾ, ਪੈਸਾ ਵੀ ਉਹਨਾਂ ਦਾ। ਕੱਲ ਵੀ ਭੰਡਾਰੀ ਸਾਹਿਬ ਨੇ ਕਿਹਾ ਤੇ ਉਹਨਾਂ ਦੇ ਗਿੱਗੀ ਸਾਹਿਬ ਨੇ ਵੀ ਕਿਹਾ ਕਿ ਵਿਜੀਲੈਂਸ ਕੋਲੋਂ ਫਾਈਲਾਂ ਸੀ ਤਾਂ ਨਹੀਂ ਕੁਝ ਕਰ ਸਕਦੇ।
ਦੇਖੋ ਕੈਗ
ਸੈਂਟਰ ਕਿਵੇਂ ਵੇਖਦਾ ਪਿਆ ਹੁਣ ਤਾਂ ਕੈਗ ਦੀ ਰਿਪੋਰਟ ਦੇ ਵਿੱਚ ਵੀ ਜਿਹੜਾ ਕਿ ਉਹ ਆ ਗਿਆ।
ਦੀ ਰਿਪੋਰਟ ਆ ਗਈ ਹੈ। ਕੈਗ ਦੀ ਰਿਪੋਰਟ ਜਿਹੜੀ ਹੈ ਆਂਦੀ ਹੈ, ਫਿਰ ਉਹ ਪਾਰਲੀਮੈਂਟ 'ਚ ਜਾਂਦੀ ਹੈ, ਫਿਰ ਉਹਦੇ ਬਾਅਦ ਐਕਸ਼ਨ ਜਿਹੜਾ ਹੈ ਨਾ ਜੀ ਉਹ ਫਿਰ ਗਵਰਨਮੈਂਟ ਲੈਵਲ ਤੇ ਹੁੰਦਾ, ਉਹ ਆਉਣ ਵਾਲੇ ਸਮੇਂ 'ਚ ਹੋ ਜਾਏਗਾ, don't worry. ਠੀਕ ਹੈ ਜੀ, thank you. ਆਓ ਮੇਰੇ ਨਾਲ ਹੀ ਚੱਲੋ ਆਪਾਂ।